ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਸਾਡੇ ਨਵੇਂ ਬਲੌਗ ਵਿੱਚ। ਆਪਾਂ ਅੱਜ ਪਹੁੰਚੇ ਹਾਂ ਪਟਿਆਲੇ ਵਿੱਚ ਇੱਕ ਐਸੀ ਜਗ੍ਹਾ ਤੇ ਜਿੱਥੇ ਤੁਹਾਨੂੰ ਆ ਕੇ ਕਾਫੀ ਸਕੂਨ ਮਿਲੇਗਾ। ਤੇ ਪਟਿਆਲੇ ਵਿੱਚ ਨਾ ਇੱਕ ਬ੍ਰਿਧ ਆਸ਼ਰਮ ਹੈ, ਜੋ ਕਿ ਬਜ਼ੁਰਗ, ਜੋ ਆਪਣੇ ਬੇਸਹਾਰਾ ਬਜ਼ੁਰਗ ਨੇ, ਜਿਨ੍ਹਾਂ ਦਾ ਕੋਈ ਮਤਲਬ ਸਹਾਰਾ ਨਹੀਂ ਹੈਗਾ, ਤੇ ਇਹਨਾਂ ਨੂੰ ਇੱਥੇ ਸਾਂਭ ਸੰਭਾਲ ਕਰਨ ਵਾਸਤੇ ਇੱਕ ਸੰਸਥਾ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ ਹੈ, ਜੋ ਕਿ ਮਾਤਾ ਖੀਵੀ ਦੇ ਨਾਮ ਤੇ ਇੱਥੇ ਜਿਹੜਾ ਇਹ ਚੱਲ ਰਿਹਾ ਹੈ ਬਿਰਧ ਆਸ਼ਰਮ। ਤੇ ਆਪਾਂ ਇਹਨਾਂ ਕੋਲ ਜਾ ਕੇ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਇਹਨਾਂ ਨੂੰ ਵੀ ਇੱਥੇ ਕਿਵੇਂ ਇਹਨਾਂ ਦੀ ਸੰਸਥਾ ਕੰਮ ਕਰ ਰਹੀ ਹੈ ਤੇ ਕਿੰਨੇ ਸਾਲਾਂ ਤੋਂ ਇਹਨਾਂ ਦੀ ਸੰਸਥਾ ਕੰਮ ਕਰ ਰਹੀ ਹੈ। ਤੇ ਆਓ ਚੱਲ ਕੇ ਇਹਨਾਂ ਨਾਲ ਗੱਲ ਕਰਦੇ ਹਾਂ। ਇਹ ਸੰਸਥਾ ਜੋ ਚੱਲ ਰਹੀ ਹੈ, ਇਹਦਾ ਨਾਮ ਹੈਗਾ ਮਾਤਾ ਖੀਵੀ ਬਿਰਧ ਘਰ। ਇਹ ਜੋ ਕਿ ਇੱਥੇ ਪਟਿਆਲੇ ਦੇ ਨਾਲ ਸੂਲਰ ਪਿੰਡ ਹੈ ਤੇ ਸੂਲਰ ਪਿੰਡ ਦੇ ਨਾਲ ਇੱਕ ਰੋਡ ਜਾ ਰਹੀ ਹੈ ਭਾਨਰੀ ਨੂੰ। ਉਹ ਭਾਨਰੀ ਰੋਡ ਤੇ ਮਤਲਬ ਸਟਾਰਟਿੰਗ ਤੇ ਹੀ ਇਹ ਜਿਹੜਾ ਹੈਗਾ ਇਹ ਬਿਰਧ ਘਰ ਜਿਹੜਾ ਬਣਿਆ ਹੋਇਆ ਹੈ ਮਾਤਾ ਖੀਵੀ ਬਿਰਧ ਘਰ ਦੇ ਨਾਮ ਤੇ। ਤੇ ਕਾਫੀ ਇਹਨਾਂ ਦਾ ਇੱਥੇ ਵਧੀਆ ਮਤਲਬ ਇਹਨਾਂ ਦਾ ਪ੍ਰਬੰਧ ਹੈ ਪੂਰਾ ਇੱਥੇ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਵੱਲੋਂ ਇੱਕ ਇੱਥੇ ਸਕੂਲ ਵੀ ਖੋਲ੍ਹਿਆ ਗਿਆ ਹੈ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਆਪਾਂ। ਇਹ ਭਾਈ ਲਾਲੋ ਮਿਡਲ ਸਕੂਲ ਦੇ ਨਾਮ ਤੇ ਇਹਨਾਂ ਨੇ ਇੱਕ ਸਕੂਲ ਵੀ ਖੋਲ੍ਹਿਆ ਹੋਇਆ ਹੈ, ਜਿੱਥੇ ਇਸ ਨਾਲ ਦੇ ਪਿੰਡ ਦੇ ਲੱਗਦੇ ਬੱਚੇ ਇੱਥੇ ਪੜ੍ਹਦੇ ਨੇ। ਤੇ ਅਸੀਂ ਪ੍ਰਬੰਧਕਾਂ ਤੋਂ ਪੁੱਛਿਆ ਕਿ ਇੱਥੇ ਕੋਈ ਇਹਨਾਂ ਤੋਂ ਫੀਸ ਨਹੀਂ ਲਈ ਜਾਂਦੀ। ਇਹ ਵੀ ਇਸ ਸੰਸਥਾ ਵੱਲੋਂ ਚਲਾਇਆ ਜਾ ਰਿਹਾ ਹੈ ਸਕੂਲ, ਭਾਈ ਲਾਲੋ ਮਿਡਲ ਸਕੂਲ।
ਇਸ ਸਕੂਲ ਵਿੱਚ ਤਕਰੀਬਨ 60 ਤੋਂ ਲੈ ਕੇ 70 ਬੱਚੇ ਪੜ੍ਹਦੇ ਨੇ, ਮਤਲਬ ਛੋਟੀਆਂ ਕਲਾਸਾਂ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਦਾ ਸਕੂਲ ਹੈ ਇਹ। ਅਤੇ ਇੱਥੇ ਕੋਈ ਵੀ ਬੱਚਾ ਜੋ ਪੜ੍ਹਦਾ ਹੈ, ਉਹਦੀ ਕੋਈ ਫੀਸ ਨਹੀਂ ਅਤੇ ਸਕੂਲ ਦੇ ਜੋ ਸਾਰਾ ਕਿਤਾਬਾਂ ਦਾ ਖਰਚਾ ਹੈ ਅਤੇ ਜੋ ਸਾਰਾ ਇਹਨਾਂ ਦਾ ਜਿਹੜੀ ਡਰੈਸਾਂ ਵਗੈਰਾ ਨੇ, ਉਹ ਸਾਰੀਆਂ ਇਹਨਾਂ ਨੂੰ ਇਸ ਸੰਸਥਾ ਵੱਲੋਂ ਦਿੱਤੀਆਂ ਜਾਂਦੀਆਂ ਨੇਗੀਆਂ। ਅਤੇ ਬਾਕੀ ਵੱਖ ਵੱਖ ਟਾਈਮਾਂ 'ਤੇ ਇਹਨਾਂ ਨੂੰ ਬਾਹਰ ਟੂਰ ਵੀ ਕਰਾਏ ਜਾਂਦੇ ਨੇ, ਜੋ ਸਾਨੂੰ ਇਹਨਾਂ ਦੇ ਸੰਸਥਾ ਦੇ ਪ੍ਰਬੰਧਕਾਂ ਨੇ ਦੱਸਿਆ। ਅਤੇ ਕੁੱਲ ਮਿਲਾ ਕੇ ਇਹ ਵੀ ਇੱਕ ਜੋ ਸੇਵਾ ਚੱਲ ਰਹੀ ਹੈ, ਇਹ ਵੀ ਇੱਕ ਬਿਰਧ ਆਸ਼ਰਮ ਦੇ ਵਿੱਚ ਨਾਲ ਨਾਲ ਇੱਕ ਬੱਚਿਆਂ ਦੀ ਪੜ੍ਹਾਈ ਦੀ ਸੇਵਾ ਵੀ ਜੋ ਚੱਲ ਰਹੀ ਹੈ, ਇਹ ਵੀ ਬਹੁਤ ਵਧੀਆ ਇੱਕ ਸੇਵਾ ਹੈ। ਬਾਕੀ ਸਕੂਲ ਵਿੱਚ ਬੱਚਿਆਂ ਨੂੰ ਪੂਰਾ ਡਿਸਪਲਿਨ ਸਿਖਾਇਆ ਜਾਂਦਾ ਹੈ। ਬੱਚਿਆਂ ਨੂੰ ਜੇ ਕੋਈ ਬਾਹਰੋਂ ਆਵੇ ਤਾਂ ਉਹਨੂੰ welcome ਕਰਨਾ ਅਤੇ ਗੁਰਬਾਣੀ ਨਾਲ ਵੀ ਬੱਚਿਆਂ ਨੂੰ ਪੂਰੀ ਤਰ੍ਹਾਂ ਜੋੜਿਆ ਹੋਇਆ ਸਕੂਲ 'ਚ। ਅਤੇ ਟੀਚਰ ਵੀ ਜੋ ਇੱਥੇ ਰੱਖੇ ਗਏ ਨੇ, ਉਹ ਵੀ ਕਾਫੀ ਪੜ੍ਹੇ ਲਿਖੇ ਟੀਚਰ ਨੇ ਅਤੇ ਉਹ ਸਾਰੇ ਜੋ ਟੀਚਰਾਂ ਦੀ ਤਨਖਾਹਾਂ ਨੇ, ਉਹ ਵੀ ਸੰਸਥਾ ਵੱਲੋਂ ਦਿੱਤੀ ਜਾਂਦੀ ਹੈ ਅਤੇ ਬੱਚਿਆਂ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਫੀਸ ਨਹੀਂ ਲਈ ਜਾਂਦੀ ਅਤੇ ਬਲਕਿ ਬੱਚਿਆਂ ਨੂੰ ਖਾਣਾ ਵੀ ਦਿੱਤਾ ਜਾਂਦਾ ਇੱਥੇ ਦੁਪਹਿਰੇ। ਆਪਾਂ ਵੇਖ ਸਕਦੇ ਹਾਂ ਕਿ ਦੋ ਜਨਰੇਸ਼ਨਾਂ ਨੂੰ ਇਕੱਠੇ ਹੀ ਮਤਲਬ ਇਸ ਸੰਸਥਾ ਵੱਲੋਂ ਕਿੱਦਾਂ ਪਿਆਰ ਮਿਲ ਰਿਹਾ ਹੈ। ਇੱਕ ਪਾਸੇ ਸਾਡੇ ਜੋ ਬਜ਼ੁਰਗਾਂ ਨੂੰ ਸਾਂਭ ਸੰਭਾਲ ਉਹਨਾਂ ਦੀ ਕੀਤੀ ਜਾਂਦੀ ਹੈ, ਦੂਜੇ ਪਾਸੇ ਬੱਚਿਆਂ ਨੂੰ ਸਕੂਲ ਵਿੱਚ ਸਿੱਖਿਆ ਜੋ ਹੈ, ਜੋ ਬੱਚਿਆਂ ਦੀ ਅੱਜ ਕੱਲ੍ਹ ਦੀ ਮੁੱਢਲੀ ਜੋ ਲੋੜ ਹੈ, ਉਹ ਵੀ ਸਕੂਲ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ। ਬਾਕੀ ਆਪਾਂ ਬਿਲਡਿੰਗ ਦੇ ਅੰਦਰ ਚੱਲਦੇ ਹਾਂ। ਇਹ ਜੋ ਬਿਲਡਿੰਗ ਹੈ, ਇਹ ਪੁਰਾਣੀ ਬਿਲਡਿੰਗ ਸੀਗੀ, ਇਹਨੂੰ ਵੀ ਰੈਨੋਵੇਟ ਕਰ ਦਿੱਤਾ ਗਿਆ ਹੈ ਅਤੇ ਉਸ ਬਿਲਡਿੰਗ ਵਿੱਚ ਲਿਫਟ ਦਾ ਵੀ ਪੂਰਾ ਪ੍ਰਬੰਧ ਹੈ। ਜੇ ਕਿਸੇ ਬਜ਼ੁਰਗ ਤੋਂ ਪਹਿਲੀ ਮੰਜ਼ਿਲ 'ਤੇ ਜਾਂ ਦੂਜੀ ਮੰਜ਼ਿਲ 'ਤੇ ਜਾਣਾ ਔਖਾ ਹੈ ਤਾਂ ਉਸ ਲਿਫਟ ਦਾ ਵੀ ਪੂਰਾ ਪ੍ਰਬੰਧ ਹੈ ਉਸ ਬਿਲਡਿੰਗ ਵਿੱਚ। ਅਤੇ ਬਾਕੀ ਇੱਥੇ ਜੋ ਅੰਦਰ ਦੇਖਿਆ ਆਪਾਂ, ਚਾਰਟ ਲੱਗਿਆ ਹੋਇਆ। ਇੱਥੇ ਇਹਨਾਂ ਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਜੋ ਇਹਨਾਂ ਦਾ ਡੇਲੀ ਰੂਟੀਨ ਹੈ, ਉਹ ਸਾਰਾ ਇੱਥੇ ਐਕਸਪਲੇਨ ਕੀਤਾ ਹੋਇਆ। ਪਾਠ ਕਰਨਾ, ਯੋਗਾ ਕਰਨਾ, ਖਾਣਾ ਸਵੇਰੇ ਟਾਈਮ 'ਤੇ, ਬ੍ਰੇਕਫਾਸਟ, ਲੰਚ ਜਾਂ ਦੁਪਹਿਰੇ, ਸ਼ਾਮੀ, ਜੋ ਵੀ ਇਹਨਾਂ ਦਾ ਇੱਕ ਜਿਹੜਾ ਸ਼ਡਿਊਲ ਹੈ, ਉਹ ਸਾਰਾ ਇੱਥੇ ਪੂਰਾ ਪ੍ਰਬੰਧਕਾਂ ਵੱਲੋਂ ਚੰਗੀ ਤਰ੍ਹਾਂ ਕੀਤਾ ਗਿਆ ਹੈ। ਅਤੇ ਅੰਦਰ ਇੱਕ ਸੋਹਣਾ ਜਿਹਾ ਪਾਰਕ ਵੀ ਹੈ ਤਾਂ ਕਿ ਬਜ਼ੁਰਗ ਆਪਣਾ ਇੱਥੇ ਬੈਠ ਕੇ ਆਪਣਾ ਗੱਲਾਂ ਬਾਤਾਂ ਕਰ ਸਕਣ, ਇੱਕ ਦੂਜੇ ਨਾਲ ਆਪਣੀ ਗੱਲਬਾਤ ਸ਼ੇਅਰ ਕਰ ਸਕਣ।
ਪਿਸਾ ਗੋਈ ਪਿਸਾ ਗੋਈ।
ਕੋਈ ਗੱਲ ਨਹੀਂ, ਕੋਈ ਆ ਜਾਓ।
ਪਰਮਾਤਮਾ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਇਹਦੀ ਆਵਾਜ਼ ਸੁਣ ਰਿਹਾ ਅੰਦਰ ਜਾ ਕੇ। ਤਾਂ ਹੀ ਕਹਿੰਦੇ ਨੇ ਹਮੇਸ਼ਾ ਆਪਣੇ ਨਾਲ ਬੈਠੋ। ਜਿਹਨਾਂ ਨਾਲ ਬੈਠ ਕੇ ਕੀ ਹੈ, ਐਵੇਂ ਫਾਲਤੂ ਦੀਆਂ ਗੱਲਾਂ ਨਹੀਂ ਹੁੰਦੀਆਂ, ਮਨ ਆਪਣਾ ਖਰਾਬ ਹੁੰਦਾ, ਮਨ ਹੋਰ ਮੈਲਾ ਹੁੰਦਾ ਹੈ। ਕਹਿੰਦੇ ਆਪਣੇ ਨਾਲ ਬੈਠੋ, ਘਟ ਘਟ ਵਾਜੇ ਨਾਲ ਆਪ ਨਾਥ ਨਾਥੀ ਸਭ ਜਨ। ਕਹਿੰਦੇ ਪਰਮਾਤਮਾ ਆਪ ਨਾਥ, ਨਾਥ ਨੂੰ ਮਾਲਕ ਹੈ, ਪਰਮਾਤਮਾ ਹੀ ਸਾਰਿਆਂ ਦਾ ਮਾਲਕ ਹੈ। ਕਿ ਕੋਈ ਵੀ ਐਸਾ ਨਹੀਂ ਜਿਹੜਾ ਕਿ ਰੱਬ ਦੀ ਹੁਕਮ ਤੋਂ ਬਾਹਰ ਹੋਵੇ। ਰੱਬ ਦਾ ਹੁਕਮ ਮੰਨਣਾ ਹੀ ਪੈਂਦਾ ਹੈ। ਜਿੱਥੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਗਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਗਾ। ਉਹੀ ਜੀਵਾਂ ਦੇ ਉੱਪਰੋਂ ਚੰਗੇ ਜਾਂ ਮੰਦੇ ਕੰਮ ਕਰਾਉਂਦਾ ਹੈ, ਜੋ ਜੋ ਉਸਨੇ ਕਰਮ ਕੀਤੇ ਹੁੰਦੇ ਨੇ। ਇਸੇ ਗੁਰੂ ਸਾਹਿਬ ਕਹਿੰਦੇ ਨੇ ਕਿ ਹੇ ਜੀਵ, ਹੇ ਜੋਗੀਓ, ਤੁਸੀਂ ਜੋ ਅੰਦਰ ਤੁਹਾਡੇ ਆਵਾਜ਼ ਆ ਰਹੀ ਪਰਮਾਤਮਾ ਦੀ, ਉਹ ਕਰੋ।
ਇਹ ਤੁਸੀਂ ਵੇਖ ਸਕਦੇ ਹੋ, ਇਹ ਹੁਣ ਯੋਗਾ ਦਾ ਟਾਈਮ ਚੱਲ ਰਿਹਾ ਤੇ ਤਕਰੀਬਨ ਪੌਣਾ ਘੰਟਾ, ਘੰਟਾ ਇਹਨਾਂ ਸਾਰੇ ਬਜ਼ੁਰਗਾਂ ਨਾਲ ਮਿਲ ਕੇ ਜੋ ਇੱਥੇ ਦੇ ਮੇਨ ਪ੍ਰਬੰਧਕ ਨੇ, ਜੋ ਮੈਨੇਜਰ ਸਾਹਿਬ ਨੇ, ਉਹ ਇਹਨਾਂ ਨਾਲ ਯੋਗਾ ਕਰਦੇ ਨੇ। ਤੇ ਇਹ ਵੀ ਇੱਕ ਤਰ੍ਹਾਂ ਦੀ ਬਹੁਤ ਵਧੀਆ ਮਤਲਬ ਸੇਵਾ ਹੈ ਜੋ ਇਹਨਾਂ ਨੂੰ ਇਸ ਆਸ਼ਰਮ ਵਿੱਚ ਇਹਨਾਂ ਦੇ ਮੁੱਖ ਪ੍ਰਬੰਧਕਾਂ ਤੋਂ ਹੀ ਮਿਲ ਰਹੀ ਹੈ। ਤੇ ਬਾਕੀ ਜੋ ਇਹਨਾਂ ਦਾ ਰਹਿਣ ਦਾ ਜਿਹੜਾ ਮਤਲਬ ਜਗ੍ਹਾ ਹੈਗੀ, ਉਹ ਬਹੁਤ ਸਾਫ਼ ਸੁਥਰੀ ਜਗ੍ਹਾ ਹੈ, ਕਾਫੀ ਵਧੀਆ। ਇਹਨਾਂ ਦਾ ਜੋ ਰੂਮ ਨੇ, ਸਾਫ਼ ਸੁਥਰੇ ਬੈੱਡ ਤੇ ਆਲਾ ਦੁਆਲਾ ਪੂਰਾ ਸਾਫ਼ ਸੁਥਰਾ, ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਵੀ ਇਹਨਾਂ ਨੂੰ ਇੱਥੇ ਕਮੀ ਨਹੀਂ ਹੈ, ਜੋ ਸਾਨੂੰ ਇੱਥੇ ਦੇ ਬਜ਼ੁਰਗਾਂ ਨੇ ਦੱਸਿਆ। ਤੇ ਇਸ ਆਸ਼ਰਮ ਵਿੱਚ ਦੋ ਕਿਚਨ ਨੇ, ਇੱਕ ਇਹ ਕਿਚਨ ਹੈ, ਇਹ ਛੋਟੀ ਬਿਲਡਿੰਗ ਜੋ ਪਹਿਲਾਂ ਵਾਲੀ ਬਿਲਡਿੰਗ ਸੀ ਉਹਦੇ ਵਿੱਚ ਹੈ, ਤੇ ਇੱਕ ਬਿਲਡਿੰਗ ਜਿਹੜੀ ਨਵੀਂ ਬਣੀ ਹੈ ਉਹਦੇ ਵਿੱਚ ਵੱਡੀ ਕਿਚਨ ਬਣੀ ਹੈ। ਇਹ ਖਾਲਸਾ ਕਾਲਜ ਦੇ ਜੋ ਬੱਚਿਆਂ ਦਾ ਤੇ ਟੀਚਰਾਂ ਦਾ ਜੋ ਸਟਾਫ ਸੀਗਾ, ਉਹ ਵੀ ਅੱਜ ਇੱਥੇ ਆਇਆ ਸੀ ਤੇ ਉਹਨਾਂ ਨੇ ਇੱਥੇ ਆ ਕੇ ਇਹਨਾਂ ਸਾਰੇ ਬਜ਼ੁਰਗਾਂ ਨਾਲ ਪੂਰਾ ਵਧੀਆ ਮਨੋਰੰਜਨ ਕੀਤਾ, ਡਾਂਸ ਵਗੈਰਾ ਕੀਤਾ ਤੇ ਇਹ ਸਾਰਾ ਕੁਝ ਦੇਖ ਕੇ ਬੜਾ ਵਧੀਆ ਲੱਗਿਆ। ਤੇ ਆਪਾਂ ਇਸ ਗੱਲ ਤੋਂ ਇਹ ਦੇਖੋ ਵੀ ਇਹ ਬੱਚਿਆਂ ਨਾਲ ਬਜ਼ੁਰਗ ਕਿੰਨੇ ਖੁਸ਼ ਲੱਗ ਰਹੇ ਸੀ। ਤੇ ਅਸੀਂ ਦੇਖਿਆ ਕਿ ਬਜ਼ੁਰਗਾਂ ਨੇ ਵੀ ਇਹਨਾਂ ਨਾਲ ਪੂਰਾ ਆਪਣੇ ਆਪ ਜੁੜ ਕੇ ਪੂਰਾ ਇੰਜੋਏ ਕੀਤਾ। ਤੇ ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਹੈ ਵੀ ਇਹ ਬਜ਼ੁਰਗਾਂ ਨੂੰ ਵਾਕਈ ਹੀ ਪਿਆਰ ਦੀ ਲੋੜ ਹੈ। ਵਾਕਈ ਇਹਨਾਂ ਨਾਲ ਕੋਈ ਆ ਕੇ ਅਗਰ ਜੇ ਗੱਲ ਕਰੇ ਤਾਂ ਇਹ ਉਹਦੇ ਸਾਹਮਣੇ ਆਪਣਾ ਸਾਰਾ ਜੋ ਪਿਆਰ ਹੈ ਉਹ ਸਾਰਾ ਦਿਲ ਖੋਲ੍ਹ ਕੇ ਆਪਣਾ ਸਾਰਾ ਪਿਆਰ ਜੋ ਦਿੰਦੇ ਨੇ ਬੱਚਿਆਂ ਨੂੰ, ਤੇ ਇੱਕ ਆਸ਼ੀਰਵਾਦ ਜੋ ਹੈ ਉਹ ਵੀ ਮਿਲਦਾ ਹੈ ਇਹਨਾਂ ਤੋਂ। ਤੁਸੀਂ ਵੇਖ ਰਹੇ ਹੋ ਕਿਵੇਂ ਬਜ਼ੁਰਗ ਦੇਖੋ ਕਿਵੇਂ ਆਪਣਾ ਡਾਂਸ ਵਗੈਰਾ ਕਰ ਰਹੇ ਨੇ ਤੇ ਕਿੰਨੇ ਖੁਸ਼ ਲੱਗ ਰਹੇ ਨੇ। ਤੇ ਸਿਰਫ ਇਹੀ ਮੰਗਦੇ ਨੇ ਤੇ ਆਪਾਂ ਨੂੰ ਚਾਹੀਦਾ ਕਿ ਆਪਾਂ ਵੀ ਇੱਥੇ ਕਦੇ ਕਦੇ ਟਾਈਮ ਕੱਢ ਕੇ ਆਇਆ ਕਰੀਏ ਤੇ ਇਹਨਾਂ ਬਜ਼ੁਰਗਾਂ ਨਾਲ ਗੱਲਬਾਤ ਕਰੀਏ ਤੇ ਇਹਨਾਂ ਨਾਲ ਹਾਸੇ ਖੇਡੇ ਕਰੀਏ, ਤਾਂ ਜੋ ਇਹ ਆਪਣੇ ਆਪ ਨੂੰ ਕਦੇ ਵੀ ਇਕੱਲਾਪਨ ਨਾ ਮਹਿਸੂਸ ਨਾ ਕਰਨ। ਪ੍ਰਬੰਧਕਾਂ ਦੇ ਦੱਸਣ ਦੇ ਅਨੁਸਾਰ ਹੋਰ ਵੀ ਇੱਥੇ ਕਈ ਸਕੂਲਾਂ ਦੇ ਬੱਚੇ ਟਾਈਮ ਦੇ ਟਾਈਮ ਆਉਂਦੇ ਰਹਿੰਦੇ ਨੇ ਤੇ ਉਹ ਵੀ ਆ ਕੇ ਇਹਨਾਂ ਬਜ਼ੁਰਗਾਂ ਨਾਲ ਆਪਣੇ ਪਿਆਰ ਸ਼ੇਅਰ ਕਰਦੇ ਨੇ ਤੇ ਆਪਣਾ ਇਹਨਾਂ ਨਾਲ ਦੁੱਖ ਸੁੱਖ ਸਾਂਝਾ ਕਰਦੇ ਨੇ ਤੇ ਇਹਨਾਂ ਨਾਲ ਆਪਣਾ ਖਾਣਾ ਪੀਣਾ ਸ਼ੇਅਰ ਕਰਦੇ ਨੇ, ਜੋ ਕਿ ਪ੍ਰਬੰਧਕਾਂ ਨੇ ਦੱਸਿਆ ਸਾਨੂੰ।
ਠੀਕ ਹੈ, ਕਿਉਂਕਿ ਇਹਦਾ ਕੋਈ ਫਾਇਦਾ ਨਹੀਂ, ਨਾ ਘਰ ਵਾਪਸ ਤੇ ਨਾ ਜਵਾਬ। ਜੋ ਤੁਸੀਂ ਕਮਾਈ ਕੀਤੀ ਹੈ, ਨਾਮ ਜਪ ਤਪ ਕਰਕੇ, ਛੋਟੀ ਜਿਹੀ ਉਮਰ ਤੋਂ ਲੈ ਕੇ ਤੁਸੀਂ ਆਪਣਾ ਨਾਮ ਜਪਿਆ, ਆਪਣਾ ਚੰਗੀ ਗੱਲ ਹੈ।
ਕੱਲ੍ਹ ਘਰੇ ਆਇਆ ਸੀਗਾ ਜੀ ਅਸੀਂ, ਤੇ ਅੱਜ ਫਿਰ ਸਿਲਵਰ ਕੁੱਲਰ ਹੋ ਗਿਆ, ਟਰਾਲੀ 'ਚ ਰੱਖਣਾ, ਸਵੇਰੇ ਜਾ ਕੇ ਵਿਛਾਉਂਦਾ ਆਉਂਗਾ। ਕਿੰਨੇ ਕੁ ਤੱਕ ਹੋਣਾ ਸਾਰੇ ਬਣਾ ਕੇ ਆਉਣੇ ਆ?
ਇਹ ਜੋ ਬਿਲਡਿੰਗ ਤੁਸੀਂ ਦੇਖ ਰਹੇ ਹੋ, ਇਹ ਮਾਤਾ ਖੀਵੀ ਬਿਰਧ ਘਰ ਦੀ ਜੋ ਨਵੀਂ ਬਿਲਡਿੰਗ ਉਸਾਰੀ ਗਈ ਹੈ ਇਸ ਸੰਸਥਾ ਵੱਲੋਂ, ਇਹ ਤੁਸੀਂ ਉਹ ਦੇਖ ਰਹੇ ਹੋ। ਜੋ ਪਹਿਲਾਂ ਤੁਹਾਨੂੰ ਬਿਲਡਿੰਗ ਦਿਖਾਈ ਸੀ, ਉਹ 2006 ਵਿੱਚ ਜਦੋਂ ਇਹ ਬਿਰਧ ਘਰ ਬਣਿਆ ਸੀ ਉਦੋਂ ਬਣਾਈ ਗਈ ਸੀ, ਤੇ ਜਿਹੜੀ ਇਹ ਬਿਲਡਿੰਗ ਹੈ ਇਹ 2011 ਵਿੱਚ ਕਹਿ ਰਹੇ ਨੇ, ਜੋ ਇੱਥੇ ਸੰਸਥਾ ਦੇ ਜਿਹੜੇ ਮਤਲਬ ਸੇਵਕ ਨੇ, ਸੇਵਾਦਾਰ ਨੇ, ਉਹ ਕਹਿੰਦੇ ਵੀ ਇਹ ਜਿਹੜੀ ਨਵੀਂ ਬਿਲਡਿੰਗ ਹੈ ਉਹ 2000, ਸਾਰੀ ਸੁਵਿਧਾ ਉਵੇਂ ਹੀ, ਜਿਵੇਂ ਰਸੋਈ ਘਰ ਤੇ ਸੋਹਣੇ ਸੋਹਣੇ ਇੱਥੇ ਕਮਰੇ, ਸਾਫ਼ ਸੁਥਰੇ ਕਮਰੇ ਤੇ ਬਜ਼ੁਰਗਾਂ ਲਈ ਪੂਰਾ ਵਧੀਆ ਇੱਥੇ ਪ੍ਰਬੰਧ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿਚਨ। ਇਹ ਜਿਹੜੀ ਪਹਿਲਾਂ ਵਾਲੀ ਬਿਲਡਿੰਗ 'ਚ ਆਪਾਂ ਕਿਚਨ ਦੇਖੀ ਸੀ, ਉਹਦੇ ਨਾਲੋਂ ਤਾਂ ਬਹੁਤ ਵੱਡੀ ਕਿਚਨ ਹੈ ਇਹ, ਬਹੁਤ ਸਾਫ਼ ਸੁਥਰੀ। ਅਸਲ ਵਿੱਚ ਇਹਨਾਂ ਨੂੰ ਪੂਰਾ ਘਰ ਵਾਲਾ ਮਾਹੌਲ ਦਿੱਤਾ ਹੋਇਆ ਇੱਥੇ। ਇਹਨਾਂ ਨੂੰ ਬਿਲਕੁਲ ਵੀ ਨਹੀਂ ਇੱਦਾਂ ਫੀਲ ਹੋਣ ਦਿੰਦੇ ਇੱਥੇ ਇਹ ਸੰਸਥਾ ਵਾਲੇ ਕਿ ਇਹ ਬਜ਼ੁਰਗਾਂ ਦਾ ਕੋਈ ਨਹੀਂ ਹੈ। ਸੋ ਇੱਕ ਬਹੁਤ ਵਧੀਆ ਇਹ ਸੇਵਾ ਜੋ ਇਹ ਸੰਸਥਾ ਵੱਲੋਂ ਕੀਤੀ ਜਾ ਰਹੀ ਹੈ।
ਦਾਨੀ ਸੱਜਣਾ ਵੱਲੋਂ ਵੀ ਕਾਫੀ ਇੱਥੇ ਲੰਗਰ ਲਈ ਸੇਵਾ ਦਿੱਤੀ ਜਾਂਦੀ ਹੈ ਵੱਖ-ਵੱਖ ਟਾਈਮਾਂ 'ਤੇ।
ਦੇ ਦੌਰਾਨ ਆਸ਼ੀਸ਼ ਜਿਹੜਾ ਭੱਜ ਗਿਆ, ਘਰੋਂ ਭੱਜ ਗਿਆ ਔਰ ਉਸ ਤੋਂ ਬਾਅਦ ਜਿਹੜਾ ਉਹ ਪੁਲਿਸ ਨੂੰ ਸੱਦਿਆ ਗਿਆ।
ਇਹ ਤੁਸੀਂ ਦੇਖ ਸਕਦੇ ਹੋ, ਬਜ਼ੁਰਗਾਂ ਲਈ ਬਹੁਤ ਵਧੀਆ ਇੱਥੇ ਜਿਹੜਾ ਪ੍ਰਬੰਧ ਹੈ।
ਪੁਲਿਸ ਦੇ ਵੱਲੋਂ ਜਿਹੜਾ ਉਹ ਡੈਡ ਬੋਡੀ ਜਿਹੜੀ ਉਸ ਨੂੰ ਲਿਜਾਇਆ ਗਿਆ ਪੋਸਟਮਾਰਟਮ ਦੇ ਲਈ। ਅੱਜ ਜਿਹੜਾ ਪੋਸਟਮਾਰਟਮ ਹੋਏਗਾ ਕੁਝ ਦੇਰ ਤੱਕ ਔਰ ਉਸ ਤੋਂ ਬਾਅਦ ਜਿਹੜਾ ਉਹ ਅੱਗੇ ਦੀ ਕਾਰਵਾਈ ਹੋਏਗੀ।
ਇੱਕ ਤਰ੍ਹਾਂ ਦਾ ਪਰਿਵਾਰਿਕ ਪੂਰਾ ਮਾਹੌਲ ਇਹਨਾਂ ਨੂੰ ਦਿੱਤਾ ਗਿਆ ਹੈ ਤਾਂ ਕਿ ਇਹਨਾਂ ਨੂੰ ਬਿਲਕੁਲ ਫੀਲ ਨਾ ਹੋਵੇ।
ਲੇਕਿਨ ਬਿਆਨ ਪਰਿਵਾਰ ਦੇ ਦਰਜ ਕਰ ਲਏ ਗਏ ਨੇ।
ਬਜ਼ੁਰਗਾਂ ਨਾਲ ਗੱਲ ਕਰਦੇ ਹਾਂ।
ਅਗਰ ਜ਼ਿਕਰ ਕੀਤਾ ਜਾਵੇ ਤਾਂ ਪਰਿਵਾਰ ਦੇ ਨਾਲ।
ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਤੁਸੀਂ ਇੱਥੇ?
ਕਿਰਪਾ ਹੈ, ਕਿਰਪਾ ਹੈ, ਬਸ ਟਾਈਮ ਟਾਈਮ ਪਾਸ ਹੋ ਰਿਹਾ।
ਠੀਕ ਹੈ। ਆਨੰਦ ਪੂਰਾ, ਵਾਹਿਗੁਰੂ ਦੀ ਮੌਜ ਹੈ ਪੂਰੀ।
ਬੇਬੇ ਦੀ, ਬਾਬੇ ਦੀ ਮਿਹਰਬਾਨੀ।
ਤੇ ਵਧੀਆ ਸੇਵਾ ਤੁਹਾਡੀ ਇੱਥੇ, ਸੇਵਾ ਵਧੀਆ ਹੋ ਰਹੀ ਹੈ ਪੂਰੀ?
ਹਾਂਜੀ,
ਸੇਵਾ ਵਧੀਆ ਤੁਹਾਡੀ ਪੂਰੀ ਇੱਥੇ?
ਠੀਕ ਹੈ।
ਹਾਂਜੀ ਹਾਂਜੀ, ਚਲੋ ਵਧੀਆ ਗੱਲ ਹੈ। ਕੋਈ ਐਵੇਂ ਤਾਂ ਨਹੀਂ ਫੀਲ ਹੁੰਦਾ ਵੀ ਕਿਤੇ ਤੁਸੀਂ ਦੂਰ ਬੈਠੇ ਹੋ?
ਨਾ ਨਾ, ਕਿਰਪਾ ਬਾਬੇ ਦੀ।
ਚਲੋ ਸ਼ੁਕਰ ਹੈ ਮਾਲਕ ਦਾ ਜੀ। ਤੁਸੀਂ ਦੇਖ ਸਕਦੇ ਹੋ ਇਸ ਸੰਸਥਾ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਵੀ ਹੈ, ਜੋ ਕਿ ਇਸ ਸੰਸਥਾ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਦੋਂ ਦੀ ਇਹ ਮਤਲਬ ਬਿਰਧ ਘਰ ਦੀ ਸਟਾਰਟਿੰਗ ਹੋਈ ਸੀਗੀ 2006 ਵਿੱਚ, ਉਦੋਂ ਤੋਂ ਹੀ ਗੁਰੂ ਮਹਾਰਾਜ ਦਾ ਪ੍ਰਕਾਸ਼ ਇੱਥੇ ਕਰਵਾਇਆ ਗਿਆ ਸੀ ਤੇ ਗੁਰਦੁਆਰਾ ਸਾਹਿਬ ਇੱਥੇ ਬਣਾਇਆ ਗਿਆ ਸੀ। ਸੋ ਇਹ ਆਮ ਸੰਗਤਾਂ ਲਈ ਵੀ ਖੁੱਲ੍ਹਾ ਹੈ, ਕੋਈ ਇਹ ਨਹੀਂ ਹੈ ਵੀ ਇੱਥੇ ਇਹਨਾਂ ਸੰਸਥਾ ਦੇ ਵਿੱਚ ਵੀ ਇਹ ਆਪਣੇ ਵਰਤੋਂ ਲਈ ਨੇ, ਇਹ ਆਮ ਸੰਗਤਾਂ ਲਈ ਵੀ ਦਰਸ਼ਨ ਦਿਦਾਰੇ ਇੱਥੇ ਖੁੱਲ੍ਹੇ ਨੇ ਵੀ ਜੋ ਮਰਜ਼ੀ ਸੰਗਤਾਂ ਬਾਹਰੋਂ ਆਉਣ। ਪ੍ਰਬੰਧਕਾਂ ਦੇ ਦੱਸਣ ਦੇ ਮੁਤਾਬਕ ਇੱਥੇ ਤਕਰੀਬਨ 35 ਤੋਂ ਲੈ ਕੇ 36 ਬਜ਼ੁਰਗ ਇੱਥੇ ਜੋ ਕਿ ਇਸ ਸੰਸਥਾ ਤੋਂ ਸੇਵਾ ਲੈ ਰਹੇ ਨੇ ਤੇ ਬਾਕੀ ਇਹਨਾਂ ਦੀ ਨਵੀਂ ਬਿਲਡਿੰਗ ਤੁਸੀਂ ਦੇਖੀ ਸੀ, ਉੱਥੇ ਵੀ ਕਾਫੀ ਮਤਲਬ ਵਧੀਆ ਕਮਰੇ ਤਿਆਰ ਹੋਏ ਨੇ ਹੁਣ ਨਵੇਂ। ਤੇ ਬਾਕੀ ਸੰਗਤਾਂ ਦੇ ਸਹਿਯੋਗ ਨਾਲ ਤੇ ਸੰਸਥਾ ਦੇ ਸਹਿਯੋਗ ਨਾਲ ਬਜ਼ੁਰਗਾਂ ਦੀ ਚੰਗੀ ਸੇਵਾ ਕੀਤੀ ਜਾ ਰਹੀ ਹੈ। ਤੇ ਸਾਨੂੰ ਵੀ ਲੋੜ ਹੈ ਵੀ ਆਪਾਂ ਵੀ ਇਹਨਾਂ ਦੀ ਜਿਹੜੀ ਸੇਵਾ ਵਿੱਚ ਆਪਣਾ ਯੋਗਦਾਨ ਪਾਈਏ ਤੇ ਵੱਧ ਤੋਂ ਵੱਧ ਆਪਾਂ ਇਹਨਾਂ ਦੀ ਮਤਲਬ ਇੱਥੇ ਆ ਕੇ ਇਹਨਾਂ ਨਾਲ ਗੱਲਬਾਤ ਕਰਕੇ ਜੋ ਵੀ ਆਪਣੇ ਤੋਂ ਹੈਲਪ ਹੋ ਸਕਦੀ ਹੈ ਤੇ ਆਪਾਂ ਹੈਲਪ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਬਜ਼ੁਰਗਾਂ ਦੀ ਜਿਹੜੀ ਸੇਵਾ ਹੈ ਉਹ ਕਹਿੰਦੇ ਉਹਦੇ ਭਾਗ ਲੱਗਦੇ ਨੇ, ਉਹ ਮਤਲਬ ਕਿ ਉਹ ਸਭ ਤੋਂ ਵੱਡੀ ਸੇਵਾ ਮੰਨੀ ਜਾਂਦੀ ਹੈ। ਤੇ ਲੋੜ ਆਪਾਂ ਨੂੰ ਵੀ, ਆਪਾਂ ਵੀ ਇਹਨਾਂ ਨਾਲ ਆ ਕੇ ਗੱਲਬਾਤ ਕਰੀਏ, ਕਦੇ ਆਪਾਂ ਨੂੰ ਟਾਈਮ ਲੱਗੇ, ਟਾਈਮ ਮਿਲੇ ਤਾਂ ਆਪਾਂ ਵੀ ਇਹਨਾਂ ਕੋਲ ਆ ਕੇ ਬੈਠੀਏ, ਗੱਲਾਂ ਮਾਰੀਏ ਤੇ ਕਦੇ ਕਦੇ ਥੋੜ੍ਹਾ ਬਹੁਤਾ ਹਾਸਾ ਮਜ਼ਾਕ ਕਰੀਏ, ਖੇਡੀਏ ਕੁਛ। ਤੇ ਇਹਨਾਂ ਬਜ਼ੁਰਗਾਂ ਨੂੰ ਇਹ ਕਦੇ ਨਾ ਫੀਲ ਹੋਣ ਦਿੱਤਾ ਜਾਵੇ ਕਿ ਇਹ ਇਕੱਲੇ ਨੇ ਜਾਂ ਇਹਨਾਂ ਦਾ ਕੋਈ ਨਹੀਂ ਹੈਗਾ, ਕਿਉਂਕਿ ਇਹ ਜਿਹੜੇ ਬਜ਼ੁਰਗ ਨੇ ਇਹ ਆਪਣੇ ਨਾਲ ਜਦੋਂ ਇੱਦਾਂ ਦਾ ਮਾਹੌਲ ਦੇਖਣਗੇ ਤਾਂ ਇਹਨਾਂ ਨੂੰ ਵੀ ਬਹੁਤ ਹੀ ਚੰਗਾ ਲੱਗੂਗਾ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਆਪਾਂ ਕਦੇ ਨਾ ਕਦੇ ਇੱਥੇ ਜ਼ਰੂਰ ਆਇਆ ਕਰੀਏ ਤੇ ਇਸ ਬਿਰਧ ਆਸ਼ਰਮ ਵਿੱਚ, ਜੋ ਕਿ ਮਾਤਾ ਖੀਵੀ ਬਿਰਧ ਘਰ ਦੇ ਨਾਮ 'ਤੇ ਜੋ ਹੈ, ਇੱਥੇ ਆਇਆ ਕਰੀਏ ਤੇ ਆਪਾਂ ਕਦੇ ਕਦੇ ਇਹਨਾਂ ਕੋਲ ਆ ਕੇ ਬੈਠੀਏ, ਗੱਲਾਂ ਕਰੀਏ, ਤਾਂ ਜੋ ਇਹਨਾਂ ਨਾਲ ਆਪਾਂ ਆਪਣਾ ਟਾਈਮ ਸਪੈਂਡ ਕਰ ਸਕੀਏ।
ਲੋਕੇਸ਼ਨ ਤੁਹਾਨੂੰ ਮੈਂ ਇੱਕ ਵਾਰੀ ਫੇਰ ਦੱਸ ਦੇਵਾਂ ਕਿ ਜੋ ਇਹ ਸੂਲਰ ਪਿੰਡ ਹੈ ਪਟਿਆਲੇ ਤੋਂ ਬਾਹਰ-ਬਾਹਰ, ਉਹ ਸੂਲਰ ਪਿੰਡ ਦੀ ਜਿਹੜੀ ਪੁਲੀ ਹੈ ਉਹਦੇ ਨਾਲ ਭਾਨਰੀ ਰੋਡ ਜਾ ਰਹੀ ਹੈ। ਉਹ ਪੁਲੀ ਤੇ ਚੜ੍ਹਨ ਸਾਰ ਹੀ ਲੈਫਟ ਸਾਈਡ ਤੇ ਹੀ ਮਤਲਬ ਜਿਹੜਾ ਹੈ ਇਹ ਬਿਰਧ ਘਰ ਹੈ ਤੇ ਨਾਲ ਹੀ ਇੱਥੇ ਸਕੂਲ ਦੀ ਬਿਲਡਿੰਗ ਹੈ। ਸੋ ਜਦੋਂ ਵੀ ਤੁਸੀਂ ਪਟਿਆਲੇ ਆਓ ਤਾਂ ਇੱਥੇ ਜ਼ਰੂਰ ਆਓ ਇੱਕ ਵਾਰੀ। ਬਾਬਾ ਜੀ, ਕਿੰਨੇ ਸਾਲ ਤੋਂ ਰਹਿ ਰਹੇ ਤੁਸੀਂ ਇੱਥੇ?
10 ਮਹੀਨੇ ਤੋਂ ਜੀ।
10 ਮਹੀਨੇ ਤੋਂ ਰਹਿ ਰਹੇ ਹੋ, ਅੱਛਾ। ਤੇ ਬਾਬਾ ਜੀ, ਤੁਹਾਡੀ ਸੇਵਾ ਵਧੀਆ ਚੱਲ ਰਹੀ ਹੈ ਇੱਥੇ?
ਬਹੁਤ ਵਧੀਆ ਜੀ, ਕੋਈ ਤੰਗੀ ਨਹੀਂ ਕਿਸੇ ਕਿਸਮ ਦੀ, ਸਾਰੀਆਂ ਸਹੂਲਤਾਂ ਨੇ।
ਅੱਛਾ ਜੀ, ਅੱਛਾ। ਨਹੀਂ, ਕਿੱਦਾਂ ਤੁਹਾਨੂੰ ਲੱਗਿਆ ਮਾਹੌਲ, ਠੀਕ ਲੱਗਿਆ ਇੱਥੇ ਮਾਹੌਲ?
ਬਹੁਤ ਵਧੀਆ ਲੱਗਿਆ, ਘਰ ਬਾਰ ਦਾ ਮਾਹੌਲ ਹੈ।
ਠੀਕ ਹੈ ਜੀ। ਮਾੜਾ ਮੋਟਾ ਮੇਲ ਮਿਲਾਪ ਵਧੀਆ ਲੋਕਾਂ ਨਾਲ ਬਣਿਆ ਇੱਥੇ?
ਹਾਂਜੀ ਹਾਂ, ਬਹੁਤ ਵਧੀਆ।
ਸੰਸਥਾ ਵੱਲੋਂ ਲਿਫਟ ਦਾ ਵੀ ਜੋ ਪ੍ਰਬੰਧ ਕੀਤਾ ਗਿਆ ਹੈ ਕਿ ਜੋ ਬਜ਼ੁਰਗ ਪਹਿਲੀ ਮੰਜ਼ਿਲ 'ਤੇ ਜਾਂ ਦੂਜੀ ਮੰਜ਼ਿਲ 'ਤੇ ਨਹੀਂ ਜਾ ਸਕਦੇ, ਜਿਨ੍ਹਾਂ ਦੇ ਗੋਡਿਆਂ ਵਿੱਚ ਦਰਦ ਹੁੰਦਾ ਹੈ, ਉਹਨਾਂ ਵਾਸਤੇ ਵੀ ਇਸ ਸੰਸਥਾ ਵੱਲੋਂ ਜਿਹੜੀ ਸਹੂਲਤ ਕੀਤੀ ਗਈ ਹੈ ਲਿਫਟ ਦੀ, ਤੁਸੀਂ ਦੇਖ ਸਕਦੇ ਹੋ। ਕੁੱਲ ਮਿਲਾ ਕੇ ਬਜ਼ੁਰਗਾਂ ਵਾਸਤੇ ਪੂਰਾ ਵਧੀਆ ਪ੍ਰਬੰਧ ਕੀਤਾ ਗਿਆ ਹੈ ਤਾਂ ਕਿ ਉਹਨਾਂ ਨੂੰ ਪੂਰਾ ਘਰ ਦਾ ਮਾਹੌਲ ਮਿਲ ਸਕੇ। ਇਹਨਾਂ ਨੂੰ ਸਾਡੇ ਪਿਆਰ ਦੀ ਲੋੜ ਹੈ, ਇਹਨਾਂ ਨੂੰ ਸਾਡੀ ਸੇਵਾ ਦੀ ਲੋੜ ਹੈ। ਸਾਡਾ ਫਰਜ਼ ਬਣਦਾ ਕਿ ਇਹਨਾਂ ਕੋਲ ਆ ਕੇ ਬੈਠੀਏ, ਗੱਲਾਂ ਬਾਤਾਂ ਕਰੀਏ ਅਤੇ ਇਹਨਾਂ ਨੂੰ ਆਪਣਾਪਨ ਮਹਿਸੂਸ ਹੋਵੇ। ਅਸੀਂ ਤੁਹਾਡੀ ਫਿਰ ਗੱਲਬਾਤ ਕਰਵਾਉਂਦੇ ਹਾਂ ਸਰਦਾਰ ਗੁਰਬਖਸ਼ ਸਿੰਘ ਜੀ ਨੇ, ਜੋ ਕਿ ਇੱਥੇ ਦੇ ਜਿਹੜੇ ਮੇਨ ਪ੍ਰਬੰਧਕ ਨੇ, ਜੋ ਮੈਨੇਜਰ ਨੇ ਇੱਥੇ ਦੇ ਮਾਤਾ ਖੀਵੀ ਬਿਰਧ ਜਿਹੜਾ ਘਰ ਹੈਗਾ, ਅਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਕੇ ਪੁੱਛਦੇ ਹਾਂ ਵੀ ਇੱਥੇ ਦਾ ਕੀ ਪ੍ਰਬੰਧ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਦੱਸੋਗੇ ਸਾਨੂੰ ਇੱਥੇ ਦਾ ਮਤਲਬ ਵਿਸਤਾਰ ਨਾਲ ਵੀ ਇੱਥੇ ਦਾ ਜਿਹੜਾ ਤੁਹਾਡਾ ਪ੍ਰਬੰਧ ਹੈ ਉਹ ਕਿੰਨੇ ਮਤਲਬ ਸਾਲ ਤੋਂ ਜਿਹੜੀ ਸੇਵਾ ਚੱਲ ਰਹੀ ਹੈ ਤੇ ਕਿਵੇਂ ਤੁਹਾਡਾ ਇੱਥੇ ਸਾਰਾ ਪ੍ਰਬੰਧ ਚੱਲਦਾ ਹੈਗਾ?
10 ਤੋਂ ਚੱਲ ਰਿਹਾ ਹੈ। ਇਹ ਦੋ ਦੋਸਤ ਹੈਗੇ ਨੇ, ਸਰਦਾਰ ਭੁਪਿੰਦਰ ਸਿੰਘ, ਸਰਦਾਰ ਭਜਨ ਸਿੰਘ। ਇਹਨਾਂ ਦੇ ਮਨ ਵਿੱਚ ਆਇਆ ਕਿ ਵੀ ਮਨੁੱਖਤਾ ਸੇਵਾ ਕੀਤੀ ਜਾਵੇ, ਸਾਨੂੰ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਅਸੀਂ ਕਿਸੇ ਦਾ ਦੁੱਖ ਘਟਾ ਸਕਦੇ ਹੋਈਏ ਤਾਂ ਕਰੀਏ।
ਠੀਕ ਹੈ ਜੀ।
ਤਾਂ ਅੱਜ ਤਕਰੀਬਨ ਦੇਖੋ 19 ਸਾਲ ਹੋ ਗਏ ਇਸ ਨੂੰ ਚੱਲਦੇ ਹੋਏ।
ਠੀਕ ਹੈ ਜੀ।
ਇਸ ਟਾਈਮ ਇੱਥੇ ਸਾਡੇ 35-36 ਬਜ਼ੁਰਗ ਰਹਿ ਰਹੇ ਹੈਗੇ ਨੇ। 50 ਕੁ ਬਜ਼ੁਰਗ ਅਸੀਂ ਮੈਕਸਿਮਮ ਰੱਖ ਸਕਦੇ ਹਾਂ ਇੱਥੇ, ਇੰਨਾ ਸਾਡੇ ਕੋਲ ਅਰੇਂਜਮੈਂਟ ਹੈ। ਸੈਪਰੇਟ ਰੂਮਸ ਹੈਗੇ ਨੇ, ਹਾਲ ਹੈਗੇ ਨੇ, ਇੱਥੇ ਗੁਰਦੁਆਰਾ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਹੋਇਆ
ਨਹੀਂ, ਉਹ ਮੈਂ ਦੇਖਿਆ ਤੁਹਾਡੇ ਇੱਥੇ ਜਿਹੜਾ ਕਮਰਿਆਂ ਦਾ ਪ੍ਰਬੰਧ ਬਹੁਤ ਵਧੀਆ ਪ੍ਰਬੰਧ ਹੈ ਇੱਥੇ, ਉਹ ਮੈਂ ਦੇਖਿਆ ਹੈਗਾ।
ਔਰ
ਤੇ ਤੁਸੀਂ ਕਹਿ ਰਹੇ ਹੋ ਵੀ 50 ਤੋਂ 60 ਬੰਦਿਆਂ ਦਾ ਜਿਹੜਾ ਹੈਗਾ ਪ੍ਰਬੰਧ ਤੁਸੀਂ ਕਰ ਸਕਦੇ ਹੋਗੇ।
ਕਰ ਸਕਦੇ ਹਾਂ ਅਸੀਂ।
ਠੀਕ ਹੈ ਜੀ।
ਔਰ
ਨਹੀਂ, ਮੈਂ ਦੇਖਿਆ ਤੁਹਾਡੀ ਸੇਵਾ ਇੱਥੇ ਕਮਰੇ ਵਗੈਰਾ ਬਹੁਤ ਵਧੀਆ, ਉੱਥੇ ਟੀਵੀ ਵਗੈਰਾ ਲੱਗੇ ਹੋਏ, ਸਾਰਾ ਕੁਛ ਏਸੀ ਵਗੈਰਾ ਲੱਗੇ ਹੋਏ ਨੇ।
ਅਸੀਂ ਪੂਰਾ ਧਿਆਨ ਰੱਖਦੇ ਹਾਂ ਕਿ ਸਫਾਈ ਤੇ ਪੂਰੀ ਹੋਵੇ, ਤਾਂ ਕਿ ਅਗਰ ਸਫਾਈ ਪੂਰੀ ਹੋਈ ਕੋਈ ਬਜ਼ੁਰਗ ਬਿਮਾਰ ਨਹੀਂ ਹੋਏਗਾ।
ਠੀਕ ਹੈ ਜੀ।
ਅਤੇ ਬਜ਼ੁਰਗਾਂ ਦੀ ਤਕਰੀਬਨ ਹਰ ਗੱਲ ਮੰਨਦੇ ਆ ਉਹਨਾਂ ਦੀ, ਤਾਂ ਕਿ ਖੁਸ਼ ਰਹਿਣ, ਤਾਂ ਕਿ ਇਹਨਾਂ ਨੂੰ ਇਹ ਹੋਵੇ ਕਿ ਵੀ ਘਰ ਵਾਲਾ।
ਤੇ ਇਹਨਾਂ ਦਾ ਤੁਸੀਂ time to time medical test ਵਗੈਰਾ ਵੀ ਸਾਰੇ ਹੁੰਦੇ ਰਹਿੰਦੇ ਹੋਣਗੇ ਜੀ?
ਇੱਥੇ ਵਿਜ਼ਿਟਿੰਗ ਡਾਕਟਰ ਆਉਂਦੇ ਹੈਗੇ ਨੇ, ਪਰ ਅਸੀਂ ਹਰ ਮਹੀਨੇ ਇਹਨਾਂ ਦਾ ਬੀਪੀ, ਸ਼ੂਗਰ ਤੇ weight check ਕਰਦੇ ਹੈਗੇ ਹਾਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਜਦੋਂ ਕਿਸੇ ਦੀ ਸ਼ੂਗਰ ਹੁੰਦੀ ਹੈ ਤਾਂ ਅਸੀਂ 15 ਦਿਨ ਹੀ ਕਰਦੇ ਹੈਗੇ ਹਾਂ, ਤਾਂ ਕਿ ਉਹਦੀ ਸ਼ੂਗਰ ਕੰਟਰੋਲ ਵਿੱਚ ਜਾਵੇ।
ਠੀਕ ਹੈ ਜੀ।
ਤੇ ਡਾਕਟਰ ਵਿਜ਼ਿਟਿੰਗ ਮਹੀਨੇ 'ਚ ਇੱਕ ਦੋ ਵਾਰੀ ਵਿਜ਼ਿਟਿੰਗ ਕਰਨ ਆਉਂਦੇ ਨੇ। ਜਦੋਂ ਹਸਪਤਾਲ ਜਾਣਾ ਤਾਂ ਸਾਡੇ ਕੋਲ ਇੱਥੇ ਵਹੀਕਲਸ ਹੈ ਸਾਡੇ ਕੋਲ, ਉਹਨਾਂ ਨੂੰ ਹਸਪਤਾਲ ਲੈ ਕੇ ਜਾਈਦਾ।
ਠੀਕ ਹੈ ਜੀ। ਤੇ ਤੁਹਾਨੂੰ ਉੱਥੋਂ ਕੋਈ ਬਾਹਰੋਂ ਵੀ ਤੁਹਾਨੂੰ ਸੰਗਤ ਵੱਲੋਂ ਵੀ ਕੋਈ ਸੇਵਾ ਥੋੜ੍ਹੀ ਬਹੁਤੀ?
ਨਹੀਂ, ਬਾਹਰੋਂ ਨਹੀਂ, ਬਾਹਰੋਂ ਕੋਈ ਨਹੀਂ ਆਉਂਦਾ, ਬਾਹਰੋਂ ਨਹੀਂ,
ਅੱਛਾ, ਤੁਸੀਂ ਬਾਹਰੋਂ ਕੋਈ ਸੇਵਾ ਲੈਂਦੇ ਨਹੀਂ। ਜੋ ਤੁਹਾਡਾ ਪ੍ਰਬੰਧ ਹੈ, ਤੁਹਾਡਾ ਆਪਣਾ ਹੀ ਸੰਸਥਾ ਦਾ ਪ੍ਰਬੰਧ ਹੈ।
ਸਾਡਾ ਆਪਣਾ ਹੀ ਪ੍ਰਬੰਧ ਹੈ।
ਠੀਕ ਹੈ ਜੀ।
ਹਾਂ, ਜੋ ਇੱਥੇ ਲੋਕ ਆਉਂਦੇ ਨੇ, ਹਾਂ,
ਤੁਸੀਂ ਦੱਸਿਆ ਸੀ ਮੈਨੂੰ ਵੀ ਦੋ ਭਰਾ ਜਿਹੜੇ ਹੈਗੇ ਨੇ, ਉਹ ਸਰਦਾਰ ਜੀ ਜਿਹੜੇ ਹੈਗੇ ਨੇ, ਦੋ ਫਰੈਂਡ ਨੇ।
ਦੋ ਫਰੈਂਡ ਨੇ ਆਪਸ ਵਿੱਚ, ਪਰ ਭਰਾਵਾਂ ਵਰਗਾ ਪਿਆਰ ਉਹਨਾਂ ਦੇ, ਭਰਾਵਾਂ ਵਰਗੀ ਅੰਡਰਸਟੈਂਡਿੰਗ ਉਹਨਾਂ ਦੀ।
ਅੱਛਾ ਜੀ, ਠੀਕ ਹੈ ਜੀ। ਉਹਨਾਂ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਸੀਗਾ।
ਹਾਂ, ਉਹ ਕਹਿੰਦੇ ਵੀ ਤੁਸੀਂ ਬਜ਼ੁਰਗਾਂ ਦੀ ਸੇਵਾ ਕਰੋ, ਜਿਹੜੇ ਪੈਸੇ ਘਟਣਗੇ ਵਾਪਸ ਸਾਨੂੰ ਦੇ ਦਿੰਦੇ ਨੇ।
ਕੁਝ ਬਿਲਡਿੰਗਾਂ ਪੁਰਾਣੀਆਂ ਸੀ, ਕੁਝ ਬਿਲਡਿੰਗਾਂ ਨਵੀਆਂ ਦੱਸਿਆ ਗਿਆ ਮੈਨੂੰ ਪ੍ਰਬੰਧਕਾਂ ਵੱਲੋਂ ਵੀ 2011 ਵਿੱਚ ਕਹਿੰਦੇ ਬਿਲਡਿੰਗ ਬਣੀ ਹੈ।
ਹਾਂ, ਇਹ ਬੜੀ ਪੁਰਾਣੀ ਬਿਲਡਿੰਗ ਉਸ ਵਿੱਚ ਸਭ ਰੈਨੋਵੇਟ ਹੋ ਕੇ ਬਹੁਤ ਵਧੀਆ ਬਣ ਗਈ ਉਹ ਵੀ, ਤੇ ਬਾਥਰੂਮ ਸਭ ਲੈਟਰਿਨ ਅਟੈਚ ਹੈ, ਟਾਈਲਾਂ ਲੱਗੀਆਂ ਹੋਈਆਂ ਨੇ, ਐਂਟੀ ਟਾਈਲ ਲੱਗੀਆਂ ਹੋਈਆਂ। ਬਜ਼ੁਰਗਾਂ ਨੂੰ ਕੋਈ ਦਿੱਕਤ ਨਹੀਂ।
ਤੇ ਇਹਨਾਂ ਬਜ਼ੁਰਗਾਂ ਨੂੰ ਬਾਹਰੋਂ ਵੀ ਕੋਈ ਮਿਲਣ ਆਉਂਦਾ, ਜਿਵੇਂ ਕੋਈ ਇਹਨਾਂ ਦਾ ਕੋਈ ਰਿਸ਼ਤੇਦਾਰ ਜਾਂ ਕੋਈ ਹੋਰ ਆਉਂਦਾ ਕੁਝ ਮਿਲਣ ਕਦੇ ਕਦੇ?
ਕੋਈ ਕੋਈ ਜਿਵੇਂ ਆਪਣੇ 30 35 ਬਜ਼ੁਰਗ ਹੈਗੇ ਨੇ, ਕੋਈ ਦੋ ਚਾਰਾਂ ਦੇ ਮਿਲਣ ਆਉਂਦਾ, ਕੋਈ ਨਹੀਂ ਮਿਲਣ ਆਉਂਦਾ।
ਠੀਕ ਹੈ। ਤੁਸੀਂ ਇਹਨਾਂ ਨੂੰ ਵੀ ਕਦੇ ਕਿਤੇ ਮਾੜਾ ਮੋਟਾ ਕਿਤੇ ਘੁਮਾਉਂਦੇ ਹੋ ਜਾਂ ਕੁਝ ਕਰਦੇ ਹੋ ਕੁਝ?
ਹਾਂ, ਗੁਰਦੁਆਰਾ ਸਾਹਿਬ ਵਿੱਚ ਜਿਸ ਤਰ੍ਹਾਂ ਫਤਿਹਗੜ੍ਹ ਸਾਹਿਬ ਲੈ ਗਏ, ਕਰਹਾਲੀ ਸਾਹਿਬ ਹੈ, ਬਹਾਦਰਗੜ੍ਹ ਲੈ ਗਏ।
ਠੀਕ ਹੈ, ਠੀਕ ਹੈ ਜੀ। ਮਤਲਬ ਤੁਸੀਂ ਇਹਨਾਂ ਨੂੰ ਪੂਰਾ ਘਰ ਦਾ ਮਾਹੌਲ ਦੇਣ ਦੀ ਕੋਸ਼ਿਸ਼ ਕੀਤੀ ਹੈ।
ਪਰ
ਮੈਂ ਵੀ ਦੋ ਚਾਰ ਬਜ਼ੁਰਗਾਂ ਨਾਲ ਗੱਲ ਕੀਤੀ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਤੇ ਉਹਨਾਂ ਵੱਲੋਂ ਮੈਨੂੰ ਕਿਹਾ ਗਿਆ ਵੀ ਅਸੀਂ ਇੱਥੇ ਪੂਰੇ ਵਧੀਆ ਖੁਸ਼ ਹਾਂ, ਸਾਨੂੰ ਇੱਥੇ ਪੂਰੀ ਮਤਲਬ ਸੇਵਾ ਸਾਡੀ ਹੁੰਦੀ ਹੈ।
ਸਾਡਾ ਟਾਰਗੇਟ ਇਹ, ਸਾਡਾ ਉਦੇਸ਼ ਇਹ ਹੈ ਕਿ ਇਹਨਾਂ ਬਜ਼ੁਰਗਾਂ ਤੇ ਮੁਸਕਾਨ ਹੋਵੇ ਇਹਨੂੰ।
ਠੀਕ ਹੈ ਜੀ, ਠੀਕ ਹੈ।
ਔਰ ਅਸੀਂ ਤਿੰਨ ਟਾਈਮ ਤੇ ਸਤਸੰਗ ਹੁੰਦਾ ਹੈ। ਸਤਸੰਗ 'ਚ ਇਹੀ ਕਹੀਦਾ ਵੀ ਜੋ ਪਹਿਲਾਂ ਹੋ ਗਿਆ ਹੋ ਗਿਆ, ਹੁਣ ਸੀ ਆਪਾਂ ਸਾਡਾ ਦੁਨੀਆ ਆਪਣਾ ਜੀਵਨ ਦਾ ਅਖੀਰਲਾ ਸਮਾਂ, ਇਹ ਰੱਬ ਦਾ ਨਾਮ ਜਪ ਕੀਤਾ ਜਾਵੇ।
ਇਹਨਾਂ ਦੇ ਮਨ 'ਚ ਕਦੇ ਨਹੀਂ ਆਉਂਦਾ ਵੀ ਅਸੀਂ ਆਪਣੇ ਘਰ ਤੋਂ ਦੂਰ ਹਾਂ ਜਾਂ ਇੱਦਾਂ?
ਨਾ ਨਾ, ਹੁਣ ਬਿਲਕੁਲ, ਕਿਉਂਕਿ ਹਰ ਚੀਜ਼ ਮਿਲਦੀ ਹੈ ਉਹਨਾਂ ਨੂੰ ਇੱਥੇ।
ਠੀਕ ਹੈ ਜੀ,
ਐਸੇ ਜਿਹਨੇ ਬਜ਼ੁਰਗ ਆਪੇ ਭੈਣਾਂ ਭਰਾਵਾਂ ਰਹੀ ਜਾਂਦੇ ਨੇ, they are enjoying like anything.
ਠੀਕ ਹੈ ਜੀ, ਠੀਕ ਹੈ।
ਇੱਕ ਪ੍ਰਮਾਤਮਾ ਦੀ ਕਿਰਪਾ ਜਿਹੜੀ ਜਗ੍ਹਾ ਜਿਹੜੀ ਹੈਗੀ ਹੈ।
ਚਲੋ, ਇਹ ਸਾਡੇ ਸਾਰਿਆਂ ਲਈ ਇੱਕ ਮੈਸੇਜ ਹੋਣਾ ਚਾਹੀਦਾ ਹੈ ਕਿ ਇਹ ਜਿਹੜਾ ਟਾਈਮ ਹੈ, ਇਹ ਸਭ ਤੇ ਆਉਣਾ ਹੈਗਾ।
ਬਿਲਕੁਲ,
ਸੋ ਆਪਣੇ ਬੱਚਿਆਂ ਨੂੰ ਵੀ ਆਪਾਂ ਨੂੰ ਇਹੀ ਮੈਸੇਜ ਦੇਣਾ ਚਾਹੀਦਾ ਕਿ ਤੁਸੀਂ ਆਪਣਾ ਇਹ ਜਿਹੜਾ ਬਜ਼ੁਰਗਾਂ ਦੀ ਸੇਵਾ ਕਰੋ ਘਰ ਵਿੱਚ ਹੀ, ਤਾਂ ਕਿ ਉਹਨਾਂ ਨੂੰ ਕਦੇ ਇੱਦਾਂ ਬਾਹਰ ਨਹੀਂ ਆਉਣਾ ਪਵੇ। ਚਲੋ, ਫਿਰ ਵੀ ਤੁਸੀਂ ਜਿਹੜਾ ਉਪਰਾਲਾ ਕੀਤਾ ਹੈ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਹੈ ਸੰਸਥਾ ਵੱਲੋਂ।
ਉਹ ਇਹੀ ਮੈਸੇਜ ਦੇਣਾ ਚਾਹੁੰਦੇ ਕਿ ਜੋ ਵੀ ਘਰ ਦੇ ਬਜ਼ੁਰਗ ਨੇ, ਇਹ ਬੜੇ ਅਨਮੋਲ ਹੈਗੇ ਨੇ।
ਤੇ ਤੁਸੀਂ ਅਗਰ ਕੋਈ ਮੈਸੇਜ ਦੇਣਾ ਚਾਹੋ ਤਾਂ ਜਿਵੇਂ ਆਮ ਲੋਕਾਂ ਨੂੰ।
ਇਹਨਾਂ ਕੋਲ ਬਹੁਤ ਕੁਝ ਹੈ ਸਿੱਖਣ ਸਿਖਾਉਣ ਕੋਲ, ਬਹੁਤ ਹੈ ਕੁਝ ਇਹਨਾਂ ਕੋਲ। ਗੁਰੂ ਦੀ ਸਾਖੀਆਂ ਸੁਣਨ, ਚੰਗੀਆਂ ਮੈਨਰ ਸਿੱਖਣ। ਜੇ ਬੱਚੇ ਇਹਨਾਂ ਕੋਲ ਬੈਠ ਕੇ, ਸਿਰਫ ਮਾਪੇ ਵੱਡੇ ਬਜ਼ੁਰਗ ਹੋਰ ਕੁਝ ਨਹੀਂ ਮੰਗਦੇ, ਕਹਿੰਦੇ ਸਾਡੇ ਕੋਲ ਕੋਈ ਬੈਠੇ, ਸਾਡੀ ਕੋਈ ਗੱਲ ਸੁਣੇ, ਉਹਨਾਂ ਨੂੰ ਖੁਸ਼ੀ ਮਿਲਦੀ ਹੈ ਕੋਈ ਨਾ ਕੋਈ ਗਿਆਨ ਦੇ ਕੇ, ਕਿਉਂਕਿ ਜਿੰਨੀ ਸਿੰਸੀਅਰ ਉਹ ਗਾਈਡੈਂਸ ਦੇ ਸਕਦੇ ਨੇ, ਹੋਰ ਕੋਈ ਦੁਨੀਆ ਦਾ ਬੰਦਾ ਦੇ ਨਹੀਂ ਸਕਦਾ।
ਮੈਂ ਸੁਣਿਆ ਤੁਸੀਂ ਖੁਦ ਇੱਕ ਗਵਰਨਮੈਂਟ EMPLOYE ਸੀਗੇ ਸਟੇਟ,
ਹਾਂ, ਮੈਂ 2017 ਵਿੱਚ ਸਟੇਟ ਬੈਂਕ ਆਫ ਪਟਿਆਲਾ ਤੋਂ as assistant general manager retire ਹੋਇਆ ਸੀਗਾ, ਤੇ ਮਨ ਵਿੱਚ ਆਇਆ ਕਿ ਚਲੋ ਪੈਨਸ਼ਨ ਬਹੁਤ ਮਿਲਦੀ ਹੈ, ਉਸ ਅਕਾਲ ਪੁਰਖ ਦੀ ਕਿਰਪਾ ਨਾਲ ਬੱਚੇ ਸੈੱਟ ਹੈਗੇ ਨੇ ਤੇ ਕੋਈ ਅੱਛਾ ਕੰਮ ਮਿਲ ਜਾਵੇ ਤਾਂ ਸਾਡੇ।
ਤੇ ਤੁਸੀਂ ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ ਹੋ ਇੱਥੇ ਫਿਰ?
ਮੈਨੂੰ 8 ਸਾਲ ਹੋ ਗਏ ਤੇ ਸੇਵਾ ਕਰਦੇ ਹਾਂ।
8 ਸਾਲ ਹੋ ਗਏ ਜੀ।
ਆਫਟਰ ਰਿਟਾਇਰਮੈਂਟ ਮੈਂ 8 ਸਾਲ ਤੋਂ ਇੱਥੇ ਹੀ ਕਰ ਰਿਹਾ ਔਰ ਬੜੀ ਖੁਸ਼ੀ ਮਿਲਦੀ ਹੈ ਔਰ ਪਰਮਾਤਮਾ ਦੀ ਕਿਰਪਾ, ਸਿਹਤ ਵੀ ਇਹਨਾਂ ਬਜ਼ੁਰਗਾਂ ਦੀ ਆਸ਼ੀਰਵਾਦ ਲੈ ਲੈ ਕੇ ਸਿਹਤ ਬਿਲਕੁਲ 9 ਬਰ 9 ਹੈ, ਕੋਈ ਪ੍ਰੋਬਲਮ ਨਹੀਂ, ਕੋਈ ਕਿਸੇ ਦਾ ਖਿਆਲ ਨਹੀਂ ਆਉਂਦਾ।
ਤੁਸੀਂ ਮਤਲਬ ਠੀਕ ਹੈ ਜੀ।
ਮੈਂ ਵੀ ਇਕੱਠੇ
ਐਵੇਂ ਨਹੀਂ ਕਹਿੰਦੇ ਕਿ ਬਜ਼ੁਰਗਾਂ ਵਿੱਚ ਰੱਬ ਵਸਦਾ ਜੀ, ਰੱਬ ਤੁਹਾਡੇ ਘਰ ਤੇ ਬੈਠਾ ਇੱਥੇ।
ਹਾਂ ਬਿਲਕੁਲ, ਬਹੁਤ ਅਸੀਂ ਇਸ ਤਰ੍ਹਾਂ ਗੱਲਾਂ ਕਰਦੇ ਜਿਵੇਂ ਦੋਸਤ ਸਹੇਲੀਆਂ ਗੱਲਾਂ ਕਰਦੇ ਸੀ, ਇੱਥੇ ਇਸ ਤਰ੍ਹਾਂ ਆਪੇ ਬਜ਼ੁਰਗਾਂ ਨਾਲ ਕਰਦੇ ਹਾਂ, ਸਹੇਲੀਆਂ ਗੱਲਾਂ ਕਰਦੇ ਨੇ।
ਤੁਹਾਡੇ ਇੱਥੇ ਸੇਵਾ ਦੇਖ ਕੇ ਸਾਨੂੰ ਬਹੁਤ ਵਧੀਆ ਲੱਗਿਆ, ਤੇ ਮੈਂ ਖੁਦ ਸਾਰਿਆਂ ਨੂੰ ਇਹ ਮੈਸੇਜ ਦੇਵਾਂਗਾ ਕਿ ਜੇ ਪਟਿਆਲੇ 'ਚ ਤੁਸੀਂ ਆਉਂਦੇ ਹੋ ਤਾਂ ਤੁਸੀਂ ਇਸ ਜਗ੍ਹਾ ਤੇ ਆ ਕੇ ਵੇਖੋ, ਇਹਨਾਂ ਬਜ਼ੁਰਗਾਂ ਵੱਲ ਆ ਕੇ ਵੇਖੋ, ਇਹਨਾਂ ਟਾਈਮ ਸਪੈਂਡ ਕਰੋ, ਇਹਨਾਂ ਆ ਕੇ ਗੱਲਬਾਤ ਕਰੋ, ਇਹਨਾਂ ਨਾਲ ਆਪਣਾ ਆ ਕੇ ਕੋਈ ਖਾਣਾ ਪੀਣਾ ਸ਼ੇਅਰ ਕਰੋ, ਕਦੇ ਖੇਡਾਂ ਖੇਡਾਓ, ਤਾਂ ਕਿ ਇਹਨਾਂ ਨੂੰ ਵੀ ਮਹਿਸੂਸ ਹੋਵੇ ਵੀ ਅਸੀਂ ਆਪਣੇ ਘਰ ਤੋਂ ਦੂਰ ਨਹੀਂ ਹੈਗੇ।
ਬਿਲਕੁਲ,
ਸੋ ਇਹ ਤੁਹਾਡਾ ਵੀ ਜਿਹੜਾ ਉਪਰਾਲਾ, ਇਹ ਬਹੁਤ ਵਧੀਆ ਉਪਰਾਲਾ ਹੈ ਤੁਹਾਡਾ, ਤੇ ਸਾਨੂੰ ਸਾਰਿਆਂ ਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਹੈ। ਤੇ ਮੈਂ ਵੀ ਸਾਰੇ ਜੋ ਸਾਡੇ ਵੀਰ ਭਰਾ ਨੇ, ਜੋ ਸਾਡੇ ਇਸ ਚੈਨਲ ਦੇ ਰਾਹੀਂ ਇਸ ਸੰਸਥਾ ਦੀ ਜੋ ਸੇਵਾ ਨੂੰ ਦੇਖ ਰਹੇ ਨੇ, ਤੇ ਮੇਰਾ ਇਹੀ ਇਹਨਾਂ ਵੱਲੋਂ, ਸੰਸਥਾ ਵੱਲੋਂ ਤੇ ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਤੁਸੀਂ ਜ਼ਰੂਰ ਇਹਨਾਂ ਬਜ਼ੁਰਗਾਂ ਕੋਲ ਆਇਆ ਕਰੋ। ਜਦੋਂ ਵੀ ਤੁਹਾਨੂੰ ਕਦੇ ਟਾਈਮ ਲੱਗੇ, ਜਿੰਨਾ ਵੀ ਟਾਈਮ ਲੱਗੇ, ਤੁਸੀਂ ਇਹਨਾਂ ਕੋਲ ਆਇਆ ਕਰੋ, ਇਹਨਾਂ ਕੋਲ ਬੈਠਿਆ ਕਰੋ, ਸੇਵਾ ਜੋ ਵੀ ਤੁਸੀਂ ਮਾੜੀ ਮੋਟੀ ਸੇਵਾ ਕਰਨੀ ਹੈ ਇਹਨਾਂ ਕੋਲ ਸੇਵਾ ਕਰਿਆ ਕਰੋ, ਤਾਂ ਕਿ ਤੁਹਾਨੂੰ ਵੀ ਕੁਛ ਇਹਦਾ ਮਤਲਬ ਸੇਵਾ ਦਾ ਫਲ ਮਿਲ ਸਕੇ।
ਅਸੀਂ ਆਪਣੇ ਭਾਗਾਂ ਵਾਲਾ ਸਮਝਦੇ ਕਿ ਸਾਨੂੰ ਰੱਬ ਨੇ ਸੇਵਾ ਲਾਈ ਹੈ।
ਹਾਂਜੀ ਹਾਂਜੀ ਹਾਂਜੀ।
ਦੇਖੋ, ਗੁਰਬਾਣੀ ਵੀ ਕਹਿੰਦੀ ਹੈ, ਜਿਸ ਸਤਿਗੁਰ ਹੋਏ ਦਿਆਲ ਤਿਸ ਸਤਿਗੁਰ ਸੇਵਾ ਲਾਵਈ।
ਹਾਂਜੀ,
ਫਿਰ ਅੱਗੋਂ ਕਹਿੰਦੇ ਨੇ, ਤਿਸ ਕਦੇ ਨਾ ਆਵੇ ਤੋਟ ਜੋ ਹਰ ਗੁਣ ਗਾਵੀ। ਬਜ਼ੁਰਗਾਂ ਸੇਵਾ ਕਰਕੇ ਇਹ ਵਿਅਰਥ ਨਹੀਂ ਜਾਂਦੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਅਕਾਲ ਪੁਰਖ ਬੜੇ ਸਾਡੇ ਮਨ ਨੂੰ ਇੰਨੀ ਸ਼ਾਂਤੀ ਦੀ ਖੁਸ਼ੀ ਮਿਲਦੀ ਹੈ, ਜਿਵੇਂ ਰੱਜੇ ਹੋਏ ਜਾਈਦਾ। ਦੁਨੀਆ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ, ਬਸ ਇਹ ਕਹਿੰਦੇ ਸਾਡੇ ਬਜ਼ੁਰਗ ਖੁਸ਼ ਰਹਿਣ, ਬਸ ਹੋਰ ਕੋਈ ਦੁਨੀਆ ਮੰਗਦੇ ਕੱਖ ਨਹੀਂ।
ਹਾਂਜੀ ਹਾਂਜੀ, ਪਹਿਲਾਂ ਸਾਡਾ ਫਰਜ਼ ਇਹੀ ਹੈ ਵੀ ਅਸੀਂ ਆਪਣੇ ਬਜ਼ੁਰਗਾਂ ਦੀ ਘਰੇ ਹੀ ਬਹੁਤ ਸੇਵਾ ਕਰੀਏ।
ਬਿਲਕੁਲ।
ਪਰ ਜਦੋਂ ਚਲੋ ਇਹੋ ਜਿਹੇ ਬਜ਼ੁਰਗ ਜਿਨ੍ਹਾਂ ਦਾ ਵਿਚਾਰਿਆਂ ਦਾ ਚਲੋ ਇਸ ਸੰਸਾਰ ਵਿੱਚ ਕੋਈ ਨਹੀਂ ਹੈਗਾ, ਤਾਂ ਸਾਡਾ ਇਹ ਵੀ ਇੱਕ ਸਾਡਾ ਫਰਜ਼ ਬਣਦਾ ਵੀ ਅਸੀਂ ਇਹਨਾਂ ਕੋਲ ਆ ਕੇ ਵੀ ਥੋੜ੍ਹੀ ਬਹੁਤੀ ਆਪਣੀ ਸੇਵਾ ਦਾ ਜਿਹੜਾ ਯੋਗਦਾਨ ਇਹਨਾਂ ਨਾਲ ਦੇ ਸਕੀਏ, ਤੇ ਇਹ ਸਾਡੇ ਲਈ ਇੱਕ ਬਹੁਤ ਵੱਡੀ ਮਤਲਬ ਸਿੱਖਿਆ ਹੋਏਗੀ। ਤੇ ਤੁਹਾਡਾ ਸਰ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਨੂੰ ਆਪਣਾ ਇੰਨਾ ਕੀਮਤੀ ਟਾਈਮ ਦਿੱਤਾ।
ਅਸੀਂ ਸਭ ਨੂੰ ਇਨਵਾਈਟ ਕਰਦੇ ਹਾਂ, ਆਓ ਦੇਖੋ ਤੇ ਬਜ਼ੁਰਗਾਂ ਦਾ ਕਿਵੇਂ ਖੁਸ਼ ਰਹਿੰਦੇ ਨੇ।
ਤੇ ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ, ਸਾਨੂੰ ਵੀ ਇੱਥੇ ਆ ਕੇ ਬਹੁਤ ਵਧੀਆ ਲੱਗਿਆ।
ਔਰ ਜਦੋਂ ਕੋਈ ਮਿਲਣ ਆਉਂਦਾ, ਬਜ਼ੁਰਗ ਬਹੁਤ ਖੁਸ਼ ਹੁੰਦੇ ਨੇ।
ਅਸੀਂ ਵੇਖਿਆ ਤੁਹਾਡੇ ਇੱਥੇ ਸਕੂਲ ਵੀ ਹੈ ਇੱਕ, ਜੋ ਦੱਸ ਰਹੇ ਸੀ ਪ੍ਰਬੰਧਕ, ਕਹਿੰਦੇ ਸਕੂਲ ਵੀ ਇੱਥੇ ਖੋਲ੍ਹਿਆ ਹੋਇਆ, ਜੋ ਕਿ ਇੱਥੇ ਕੋਈ ਵੀ ਕਿਸੇ ਵੀ ਮਤਲਬ ਧਰਮ ਦਾ, ਕਿਸੇ ਵੀ ਗਰੀਬ ਦਾ ਬੱਚਾ ਆ ਕੇ ਇੱਥੇ ਪੜ੍ਹ ਸਕਦਾ ਹੈ, ਤੇ ਉਹਨਾਂ ਦੀ ਸਾਰੀ ਕਿਤਾਬਾਂ ਦਾ ਵੀ ਖਰਚਾ ਕਹਿੰਦੇ ਤੁਸੀਂ ਸਾਰਾ ਆਪਣੇ ਕੋਲੋਂ ਕਰਦੇ ਹੋ।
ਹਾਂ, ਸਭ ਗਰੀਬ, ਹਾਂ ਗਰੀਬ, ਕਾਪੀਆਂ, ਕਿਤਾਬਾਂ, ਡਰੈਸ ਸਭ ਅਸੀਂ ਆਪ ਦਿੰਦੇ ਹਾਂ।
ਹਾਂਜੀ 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 ਹਾਂਜੀ।
170 ਬੱਚਾ ਪੜ੍ਹ ਰਿਹਾ ਇੱਥੇ।
ਤੇ ਇੱਕ ਵਾਰੀ ਐਡਰੈਸ ਤੁਸੀਂ ਦੂਰ ਦੱਸ ਦਿਓ ਵੀ ਇਹ ਤੁਹਾਡਾ ਐਡਰੈਸ ਤੁਹਾਡਾ ਕੀ ਹੈ ਇੱਥੇ ਆਉਣ ਦਾ।
ਇਹ ਨਾ ਮਾਤਾ ਖੀਵੀ ਬਿਰਧ ਘਰ ਹੈ। ਇਹ ਜੋ ਸੁੱਲਰ ਦੀ ਪੁੱਲੀ ਹੈ, ਸੁੱਲਰ ਦੀ ਪੁੱਲੀ ਤੋਂ ਜਸਟ ਨਾਲ ਹੀ ਉੱਥੇ ਇੱਕ ਹਨੂੰਮਾਨ ਜੀ ਦੀ ਮੂਰਤੀ ਲੱਗੀ ਹੋਈ ਹੈ, ਬਿਲਕੁਲ ਨਾਲ ਦੀ ਬਿਲਡਿੰਗ ਹੈ।
ਹਾਂਜੀ ਹਾਂਜੀ, ਖੱਬੇ ਸਾਈਡ।
ਮੇਨ ਰੋਡ ਤੇ, ਕਿਸੇ ਗਲੀ 'ਚ ਨਹੀਂ ਜਾਣਾ, ਮੇਨ ਰੋਡ ਤੇ ਹੀ ਹੈ। ਸੁੱਲਰ ਗੁਰੂ ਨਾਨਕ ਫਾਊਂਡੇਸ਼ਨ ਸਕੂਲ ਹੈ, ਗੁਰੂ ਨਾਨਕ ਫਾਊਂਡੇਸ਼ਨ ਸਕੂਲ ਦੇ ਨਾਲ ਹੀ ਸੁੱਲਰ ਦੀ ਪੁੱਲੀ ਹੈ, ਪੁੱਲੀ ਦੇ ਬਿਲਕੁਲ ਨਾਲ ਹੀ ਇਹ ਬਿਰਧ ਆਸ਼ਰਮ ਹੈ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਤੋ
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਸੋ ਇਹ ਸੀ ਅੱਜ ਦਾ ਆਪਣਾ ਬਲੌਗ, ਤੇ ਨਵੇਂ ਬਲੌਗ ਤੇ ਨਵੇਂ ਸਫ਼ਰ ਲਈ ਸਾਡੇ ਚੈਨਲ ਨਾਲ ਜੁੜੇ ਰਹੋ, ਤੇ ਆਪਾਂ ਤੁਹਾਨੂੰ ਨਵੇਂ ਸਫ਼ਰ ਤੇ ਲੈ ਕੇ ਜਾਵਾਂਗੇ। ਸਤਿ ਸ਼੍ਰੀ ਅਕਾਲ।